ਇੱਕ ਮੇਰੀ ਵੀ ਸੁਣੋ ਪ੍ਰੋਗਰਾਮ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਮੁੱਦੇ ਲੈ ਕੇ ਹਾਜ਼ਰ ਹਾਂ, ਜਿਨ੍ਹਾਂ ਤੇ ਚਰਚਾ ਕਰਾਂਗੇ, ਗੱਲਬਾਤ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਸਟੀਕ ਤੇ ਸਹੀ ਤੱਥਾਂ ਦੇ ਆਧਾਰ ਤੇ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾਵੇ ਤੇ ਉਹ ਹਰ ਜਾਣਕਾਰੀ ਜੋ ਤੁਹਾਡੇ ਲਈ ਜ਼ਰੂਰੀ ਹੈ, ਜੋ ਤੁਹਾਡੇ ਨਾਲ ਜੁੜੀ ਹੋਈ ਹੈ। ਇੱਕ ਮੇਰੀ ਵੀ ਸੁਣੋ ਪ੍ਰੋਗਰਾਮ ਹੈ ਤਾਂ ਫਿਰ ਸਾਰੇ ਹੀ ਸੋਚਦੇ ਹੋਣਗੇ ਕਿ ਇੱਕ ਮੇਰੀ ਵੀ ਸੁਣੀ, ਕਿਸੇ ਦੀ ਸੁਣੀ ਕਿੰਨੀ ਕੁ ਜਾਂਦੀ ਹੈ, ਉਹ ਤਾਂ ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ। ਸਰਕਾਰਾਂ ਕਿੰਨੀਆਂ ਕੁ ਸੁਣਦੀਆਂ ਨੇ ਤੇ ਸਰਕਾਰਾਂ ਜਿਹੜੀਆਂ ਨੇ ਤੇ ਅੱਗੇ ਜਦੋਂ ਉਹ ਆਰਡਰ ਪਾਸ ਕਰਦੀਆਂ ਨੇ, ਫਿਰ ਉਹਨਾਂ ਦੀ ਅਫਸਰ ਕਿੰਨੀ ਕੁ ਸੁਣਦੇ ਨੇ, ਉਹ ਵੀ ਤੁਹਾਡੇ ਤੋਂ ਤੇ ਸਾਡੇ ਤੋਂ ਕੁਝ ਲੁਕਿਆ ਨਹੀਂ ਹੈਗਾ। ਤਾਂ ਫਿਰ ਸ਼ੁਰੂਆਤ ਕਰਦੇ ਹਾਂ ਪ੍ਰੋਗਰਾਮ ਦੀ। ਚਰਚਾ ਵਿਸ਼ੇਸ਼ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਸਾਡੇ ਸੀਨੀਅਰ ਪੱਤਰਕਾਰ ਮਹਿਤਾਬ ਜੀ ਸਾਡੇ ਨਾਲ ਜੁੜੇ ਹੋਏ ਨੇ। ਮਹਿਤਾਬ ਜੀ, ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਸਭ ਤੋਂ ਪਹਿਲਾਂ ਮਹਿਤਾਬ ਜੀ, ਗੱਲਬਾਤ ਜਿਹੜੀ ਆ ਕਰ ਲੈਂਦੇ ਆ ਜੋ ਅੱਜ ਦਾ ਹਾਈਲਾਈਟ ਜੇ ਕਹਿ ਲਈਏ ਕਿ ਕੱਲ ਦਾ ਹਾਈਲਾਈਟ ਕਹਿ ਲਈਏ, ਜਿਨ੍ਹਾਂ ਨੇ ਲੋਕਾਂ ਨੂੰ ਮੁਸ਼ਕਿਲਾਂ ਦੇ ਵਿੱਚ ਪਾਇਆ ਹੋਇਆ ਹੈ। ਲੋਕ ਆਵਾਜਾਈ ਲਈ ਪਰੇਸ਼ਾਨ ਹੋ ਰਹੇ ਨੇ, ਖੱਜਲ ਖੁਆਰ ਹੋ ਰਹੇ ਨੇ, ਪਰ ਦੂਜੇ ਪਾਸੇ ਜਿਸ ਕਰਕੇ ਖੱਜਲ ਖੁਆਰ ਹੋ ਰਹੇ ਨੇ, ਜੇ ਉਹਨਾਂ ਦੀਆਂ ਮੰਗਾਂ ਦੇਖੀਆਂ ਜਾਣ, ਉਹ ਵੀ ਕਿਤੇ ਨਾ ਗਲਤ ਨਜ਼ਰ ਨਹੀਂ ਆ ਰਹੇ, ਉਹ ਵੀ ਜਾਇਜ਼ ਨਜ਼ਰ ਆਉਂਦੇ ਨੇ। ਪੀਆਰਟੀਸੀ ਦੀ, ਪੰਜਾਬ ਰੋਡਵੇਜ਼ ਦੀ ਜਿਹੜੀ ਆ ਧਰਨਾ ਪ੍ਰਦਰਸ਼ਨ, ਚੱਕਾ ਜਾਮ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਗਿਆ, ਜੋ ਮੰਗਾਂ ਉਹਨਾਂ ਦੇ ਵੱਲੋਂ ਰੱਖੀਆਂ ਗਈਆਂ ਨੇ, ਸਰਕਾਰ ਨੇ ਹਾਲਾਂਕਿ ਸੱਦਾ ਦੇ ਦਿੱਤਾ ਉਹਨਾਂ ਨੂੰ ਮੀਟਿੰਗ ਦੇ ਲਈ, ਪਰ ਕਿਤੇ ਨਾ ਕਿਤੇ ਫਿਰ ਵੀ ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਸੱਦਾ ਤਾਂ ਬਹੁਤ ਵਾਰੀ ਹੋ ਗਿਆ, 55 ਮੀਟਿੰਗਾਂ ਹੋ ਗਈਆਂ, ਕੋਈ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ। ਕੀ ਕਹਿਣਾ ਚਾਹੋਗੇ ਇਸ ਤੇ ਸਾਰੇ ਮਾਮਲੇ ਤੇ?
ਜੀ, ਐਕਚੁਅਲੀ ਇਹ ਸਾਰਾ ਕਿਲੋਮੀਟਰ ਸਕੀਮ ਦਾ ਰੇੜਕਾ ਹੈਗਾ ਇਹ ਉਸ ਨੂੰ ਲੈ ਕੇ ਸਾਰਾ ਵਿਵਾਦ ਸ਼ੁਰੂ ਹੋਇਆ ਸੀ।
ਜੀ,
ਹੁਣ ਐਤਕੀ ਜਿਹੜੀ ਹੜਤਾਲ ਸ਼ੁਰੂ ਹੋਈ ਹੈ ਸ਼ੁੱਕਰਵਾਰ ਤੋਂ, ਤੇ ਉਹ ਦੂਜੇ ਦਿਨ ਲਗਾਤਾਰ ਸ਼ਨੀਚਰਵਾਰ ਨੂੰ ਵੀ ਅਣਮਿੱਥੇ ਸਮੇਂ ਦੀ ਹੜਤਾਲ ਕਹਿ ਰਹੇ ਨੇ।
ਜੀ
ਤੇ ਹੁਣ ਜਦੋਂ ਗੱਲਬਾਤ ਲਈ ਸੱਦਾ ਆਇਆ ਤਾਂ ਯੂਨੀਅਨਾਂ ਦੇ ਲੀਡਰਾਂ ਨੇ ਅੱਗੇ ਫੈਸਲੇ ਲੈਣੇ ਨੇ ਕਿ ਕਦੋਂ ਗੱਲਬਾਤ ਲਈ ਜਾਣਾ ਸਰਕਾਰ ਦੇ ਨੁਮਾਇੰਦਿਆਂ ਕੋਲ। ਤੇ ਮੁਲਾਜ਼ਮ ਯੂਨੀਅਨਾਂ ਦੇ ਆਗੂਆਂ ਨੂੰ ਹਿਰਾਸਤ 'ਚ ਵੀ ਲੈ ਲਿਆ ਗਿਆ ਜੀ, ਤੇ ਬਾਅਦ ਵਿੱਚ ਸ਼ੁੱਕਰਵਾਰ ਨੂੰ ਛੱਡ ਦਿੱਤਾ ਗਿਆ, ਲੇਕਿਨ ਦੇਰ ਰਾਤ ਫੇਰ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ ਸੀਗਾ। ਤੇ ਹੁਣ ਜਿਹੜੀ ਤਾਜ਼ਾ ਖਬਰ ਆਈ ਹੈ ਵੀ ਜਿਹੜੇ ਪਟਿਆਲੇ ਤੋਂ ਮੇਨ ਜਿਹੜਾ ਧਰਨਾ ਹੈਗਾ ਉਹ ਚੱਲਣਾ ਹੈਗਾ ਕੰਡਕਟਰਾਂ ਦਾ ਤੇ ਡਰਾਈਵਰਾਂ ਦਾ, ਸਰਕਾਰੀ ਬੱਸਾਂ ਦਾ, ਜਿਹੜੇ ਠੇਕੇ ਤੇ ਨੇ ਤੇ ਕੱਚੇ ਮੁਲਾਜ਼ਮ ਨੇ, ਤੇ ਉਹਨਾਂ ਦੀ ਹਮਾਇਤ ਲਈ ਕਿਸਾਨ ਵੀ ਆ ਗਏ ਨੇ ਇੱਥੇ।
ਜੀ ਹੂੰ
ਇਹ ਵੱਡੀ ਇੱਕ ਡਿਵੈਲਪਮੈਂਟ ਹੋਈ ਹੈ, ਇਹ ਗੱਲ ਨੋਟ ਕਰਨੇ ਵਾਲੀ ਹੈ ਜੀ।
ਜੀ
ਤੇ ਤੁਸੀਂ ਦੇਖੋ ਵੀ ਜਿਹੜਾ ਸ਼ੁੱਕਰਵਾਰ ਨੂੰ ਹੋਇਆ ਸੀ ਉਹ ਕਾਫੀ ਹਿੰਸਕ ਵੀ ਹੋ ਗਿਆ ਸੀ। ਪੈਟਰੋਲ ਦੀਆਂ ਬੋਤਲਾਂ ਲੈ ਕੇ ਚੜ੍ਹ ਗਏ ਸੀਗੇ, ਤੇ ਇੱਕ ਸੰਗਰੂਰ ਦੇ ਵਿੱਚ ਇੱਕ ਮੁਲਾਜ਼ਮ ਨੇ ਤਾਂ ਕੀ ਸੀਗਾ ਵੀ ਆਪਣੇ ਆਪ ਨੂੰ ਅੱਗ ਲਾਉਣ ਦੀ, ਆਤਮਦਾਹ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਬਚ ਗਿਆ ਸੀ, ਪਰ ਉਹ ਤੁਸੀਂ ਦੇਖੋ ਵੀ ਧੂਰੀ ਦੇ ਵਿੱਚ ਇੱਕ SHO Gurpreet Samrao, ਉਹ ਜ਼ਖਮੀ ਹੋ ਗਏ ਸੀ। ਉਹਨਾਂ ਦੇ ਗੁੱਟ ਜਿਹੜਾ ਸੀ ਕਾਫੀ ਜ਼ਿਆਦਾ ਵੱਢਿਆ ਗਿਆ ਸੀਗਾ, ਵੱਡਾ ਹਿੱਸਾ ਗੁੱਟ ਦਾ ਵੱਢਿਆ ਗਿਆ ਸੀ। ਤੇ ਤੁਸੀਂ ਦੇਖੋ ਵੀ ਉੱਥੇ ਪੱਗਾਂ ਵੀ ਲੱਥੀਆਂ, ਪਟਿਆਲੇ 'ਚ ਵੀ, ਜਲੰਧਰ 'ਚ ਵੀ, ਹੁਣ ਹਰ ਥਾਂ ਦੇ ਉੱਪਰ। ਤੇ ਇਹ ਸਾਰੀ ਗੜਬੜ ਕਿਵੇਂ ਹੋਈ? ਹੁਣ ਤੁਸੀਂ ਦੇਖੋ, ਕਿਲੋਮੀਟਰ ਸਕੀਮ ਦੇ ਟੈਂਡਰ ਖੁਲਵਾਉਣ ਵਾਸਤੇ ਜਿਹੜੇ ਸੀ ਸ਼ੁੱਕਰਵਾਰ ਨੂੰ ਖੁੱਲ੍ਹਣੇ ਸੀ, ਖੁੱਲ੍ਹ ਨਹੀਂ ਸਕੇ, ਖੈਰ ਉਹ ਅੱਗੇ ਪੈ ਗਏ। ਪਰ ਫਿਰ ਵੀ ਜਿਹੜੇ ਪੁਲਿਸ ਨੇ ਜਿਹੜੇ ਆਪਣੀ ਦਖਲਅੰਦਾਜ਼ੀ ਕਰਕੇ ਇਹ ਸਾਰੇ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਪ੍ਰਾਈਵੇਟ ਕੰਪਨੀਆਂ ਦੀ ਇਜਾਰੇਦਾਰੀ, ਜਿਹਨੂੰ ਆਪਾਂ ਕਹਿ ਲਈਏ ਜਿਹੜੀ ਮੋਨੋਪੋਲੀ ਹੈ, ਉਹ ਬਣ ਜਾਣੀ ਹੈ। ਹੁਣ ਤੁਸੀਂ ਦੇਖੋ ਵੀ ਕਿੱਦਾਂ ਇੱਕ ਸਤਪਾਲ ਸਿੰਘ ਸਿਵੀਆਂ ਦੀ ਰਿਪੋਰਟ ਛਪੀ ਹੈਗੀ ਹੈ, ਉਹਦੇ ਵਿੱਚ ਇਹ ਦੱਸਿਆ ਗਿਆ ਕਿ 2004 ਤੋਂ 2007 ਚ ਜਿਹੜੇ ਡਰਾਈਵਰ ਤੇ ਕੰਡਕਟਰ ਆਊਟਸੋਰਸ ਰਾਹੀਂ ਭਰਤੀ ਕੀਤੇ ਸੀ, ਉਹਨਾਂ ਚੋਂ 85% ਹਾਲੇ ਤੱਕ ਕੱਚੇ ਹੀ ਰੱਖੇ ਹੋਏ ਨੇ ਤੇ ਉਹਨਾਂ ਦੀਆਂ ਤਨਖਾਹਾਂ ਵੀ ਕਿੰਨੀਆਂ ਨੇ?
ਜੀ।
13-14 ਹਜ਼ਾਰ। ਤੇ ਹੁਣ ਜਿਨ੍ਹਾਂ ਨੂੰ ਤੁਸੀਂ ਐਡੇ ਐਡੀਆਂ ਲੱਖਾਂ ਰੁਪਏ ਦੀਆਂ ਬੱਸਾਂ ਸੌਂਪੀਆਂ ਨੇ, ਉਹਨਾਂ ਨੂੰ ਤੁਸੀਂ ਤਨਖਾਹਾਂ ਦੇ ਨਹੀਂ ਰਹੇ ਤੇ ਅਫਸਰਾਂ ਨੂੰ ਦੇਖੋ ਵੀ ਲੱਖਾਂ ਲੱਖਾਂ ਰੁਪਈਆ ਤਨਖਾਹ ਮਿਲਦੀ ਹੈ, ਤੇ ਉਹ ਫਿਰ ਨਿਰਾਸ਼ਾ ਤਾਂ ਕਿਸੇ ਨਾ ਕਿਸੇ ਤਰੀਕੇ ਆ ਹੀ ਜਾਂਦੀ ਹੈ। ਤੇ ਉਹਦੇ ਵਿੱਚ ਜਿਹੜੀ ਰਿਪੋਰਟ ਹੈ, ਉਹਦੇ ਵਿੱਚ ਇੱਕ ਜਿਹੜੀ ਗੱਲ ਦੱਸੀ ਹੋਈ ਹੈ ਵੀ ਜਿਹੜੀਆਂ ਖਰਾਬ ਤੇ ਕੰਡਮ ਸਪੇਅਰ ਪਾਰਟ, ਬੱਸਾਂ ਵਾਸਤੇ ਸਪੇਅਰ ਪਾਰਟਸ ਨਹੀਂ ਮਿਲ ਰਹੇ ਉਹਨਾਂ ਨੂੰ। 1400 ਬੱਸਾਂ ਡਿਪੂਆਂ 'ਚ ਖੜੀਆਂ ਨੇ, ਟੋਟਲ 3500 ਬੱਸਾਂ ਨੇ, 2100 ਹੀ ਚੱਲ ਰਹੀਆਂ ਨੇ, 1400 ਬੱਸਾਂ ਜਿਹੜੀਆਂ ਨੇ ਉਹ ਡਿਪੂਆਂ 'ਚ ਖੜੀਆਂ ਨੇ, ਉਹਦੇ ਸਪੇਅਰ ਪਾਰਟਸ ਨਹੀਂ ਮਿਲ ਰਹੇ। ਤੇ ਹੁਣ ਕਿਲੋਮੀਟਰ ਸਕੀਮ 'ਚ 300 ਬੱਸਾਂ ਜਿਹੜੇ ਪ੍ਰਾਈਵੇਟ ਉਹਨਾਂ ਨੂੰ ਠੇਕੇ ਦਿੱਤੇ ਜਾ ਰਹੇ ਨੇ। ਤੇ ਇਸ ਗੱਲ ਤੋਂ ਨਾਰਾਜ਼ ਹੋ ਗਏ ਨੇ ਜਿਹੜੇ ਸਾਡੇ ਕਰਮਚਾਰੀ ਨੇ, ਉਹਨਾਂ ਨੇ ਨਾਰਾਜ਼ ਹੋ ਕੇ ਇਹ ਕੀਤਾ। ਤੇ ਤੁਸੀਂ ਦੇਖੋ ਵੀ 1000 ਕਰੋੜ ਜਿਹੜਾ ਸਰਕਾਰ ਤੋਂ ਹਲੇ ਲੈਣਾ ਹੈ ਵਿਭਾਗ ਨੇ, ਟਰਾਂਸਪੋਰਟ ਵਿਭਾਗ ਨੇ, ਜਿਹੜਾ 1000 ਕਰੋੜ ਕਿਹੜਾ ਜਿਹੜਾ ਮਹਿਲਾਵਾਂ ਨੂੰ ਮੁਫਤ ਬੱਸ ਸਫ਼ਰ ਦੀ ਸਹੂਲਤ ਦਿੱਤੀ ਜਾਂਦੀ ਹੈ, ਉਹਦੇ ਬਦਲੇ ਜਿਹੜਾ ਮੁਆਵਜ਼ਾ ਮਿਲਦਾ ਹੈ ਵਿਭਾਗ ਨੂੰ, ਜਿਹੜਾ ਤੁਹਾਨੂੰ ਕੋਈ ਨੁਕਸਾਨ ਨਾ ਹੋਵੇ, ਤੇ ਉਹ ਨਹੀਂ ਹਜੇ ਤੱਕ ਮਿਲਿਆ ਹੈਗਾ। ਤੇ ਮੈਂ ਇਸ ਤਰ੍ਹਾਂ ਦੇ ਰੇੜਕੇ ਨੇ। ਦੇਖੋ ਹੁਣ ਕਦੋਂ ਤੱਕ ਮਾਮਲਾ ਚੱਲਦਾ ਤੇ ਆਮ ਜਨਤਾ ਨੂੰ ਕਦੋਂ ਤੱਕ ਪਰੇਸ਼ਾਨੀ ਮਤਲਬ ਝੱਲੀ ਜਾਂਦੀ ਹੈ, ਕਦੋਂ ਤੱਕ।
ਬਿਲਕੁਲ, ਜੇ ਗੱਲ ਕਰ ਲਈ ਜਾਵੇ ਮਹਿਤਾਬ ਜੀ, ਇਸ ਦੇ ਨਾਲ ਹੀ ਮੈਂ ਇੱਕ ਹੋਰ ਗੱਲ ਵੀ ਐਡ ਕਰਨਾ ਚਾਹੂੰਗੀ ਇਸ ਮਾਮਲੇ ਨੂੰ ਲੈ ਕੇ, ਜਿਹੜਾ ਐਕਸ਼ਨ ਵੀ ਜਿਹੜੇ ਸਰਕਾਰਾਂ ਦੇ ਵੱਲੋਂ ਲਏ ਜਾ ਰਹੇ ਆ। ਇੱਕ ਪਨਬਸ ਦੇ ਜਿਹੜੇ ਕਹਿ ਲਈਏ ਕਿ ਪ੍ਰਧਾਨ, ਡਿਪੂ ਦੇ ਪ੍ਰਧਾਨ ਵਿਕਰਮਜੀਤ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ ਇਸ ਮਾਮਲੇ ਦੇ ਵਿੱਚ। ਹੋਰ ਕਾਰਵਾਈਆਂ ਵੀ ਹੋ ਸਕਦੀਆਂ ਨੇ। ਉਹਨਾਂ ਨੇ ਕਿਹਾ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹ ਹੜਤਾਲ ਦੇ ਵਿੱਚ, ਧਰਨੇ ਦੇ ਵਿੱਚ ਸ਼ਾਮਲ ਹੋਏ ਨੇ, ਜਿਸ ਕਰਕੇ ਉਹਨਾਂ ਦੀ ਜਿਹੜੀ ਹੈ ਸੇਵਾਵਾਂ ਨੂੰ ਸਮਾਪਤ ਕਰ ਦਿੱਤਾ ਗਿਆ। ਸਰਕਾਰ ਐਕਸ਼ਨ ਵੀ ਲੈ ਰਹੀ ਆ ਤੇ ਨਾਲ ਜੇ ਉਹਨਾਂ ਦੀਆਂ ਮੰਗਾਂ ਨੂੰ ਦੇਖਿਆ ਜਾਵੇ, ਕਿਤੇ ਨਾ ਕਿਤੇ ਉਹ ਪਰੇਸ਼ਾਨ ਵੀ ਜਿਹੜੇ ਆ ਹੁੰਦੇ ਮੁਲਾਜ਼ਮ ਨਜ਼ਰ ਆ ਰਹੇ ਨੇ, ਝੜਪਾਂ ਵੀ ਦੇਖਣ ਨੂੰ ਮਿਲ ਰਹੀਆਂ ਨੇ, ਇਹ ਵੀ ਜਿਹੜੀ ਇੱਕ ਵੱਡੀ ਗੱਲ ਹੈ। ਪਰ ਜੇ ਨਾਲ ਆਪਾਂ ਇੱਕ ਹੋਰ ਮਾਮਲਾ ਜਿਹੜਾ DIG Bhullar, Mehtab ਜੀ, DIG Bhullar ਦਾ ਮਾਮਲਾ ਕੋਈ ਬਹੁਤਾ ਪੁਰਾਣਾ ਤਾਂ ਨਹੀਂ ਹੋ ਗਿਆ, ਉਸ ਨੂੰ ਕੋਈ ਭੁੱਲ ਵੀ ਨਹੀਂ ਰਿਹਾ, ਕਿਉਂਕਿ ਅਪਡੇਟ ਜਿਹੜੀਆਂ ਨੇ ਉਹ ਆਂਦੀਆਂ ਜਾ ਰਹੀਆਂ ਨੇ ਉਸ ਮਾਮਲੇ ਨੂੰ ਲੈ ਕੇ।
ਜੀ।
ਸਸਪੈਂਡ DIG Bhullar ਖਿਲਾਫ ਚਾਰਜ ਸ਼ੀਟ ਦੀ ਤਿਆਰੀ ਜਿਹੜੀ ਆ ਉਹ ਸ਼ੁਰੂ ਹੋ ਗਈ ਆ ਤੇ 15 ਦਸੰਬਰ ਤੋਂ ਪਹਿਲਾਂ ਪਹਿਲਾਂ ਜਿਹੜੇ ਆ ਦੋਸ਼ ਆਇਦ ਹੋਣਗੇ।
ਜੀ।
ਕੀ ਕਹਿਣਾ ਚਾਹੋਗੇ ਇਸ ਮਾਮਲੇ 'ਤੇ?
ਜੀ ਬਿਲਕੁਲ ਬਿਲਕੁਲ। ਹੁਣ ਮਾਮਲੇ ਹੁਣ ਸਾਰੀ ਜਾਂਚ ਹੋ ਚੁੱਕੀ ਹੈ, ਹੁਣ ਮਾਮਲਾ ਸ਼ੁਰੂ ਹੋਏਗਾ ਜੀ, ਅਦਾਲਤ ਦੇ ਵਿੱਚ ਸੁਣਵਾਈ ਸ਼ੁਰੂ ਹੋਏਗੀ।
ਜੀ।
ਤੇ ਈਡੀ ਨੇ ਵੱਖਰਾ ਕੇਸ ਜਿਹੜਾ ਹੈਗਾ ਦਾਖਲ ਕੀਤਾ ਹੋਇਆ ਭੁੱਲਰ ਦੇ ਖਿਲਾਫ, ਸਸਪੈਂਡ ਡੀਆਈਜੀ ਦੇ ਖਿਲਾਫ। ਤੇ ਤੁਸੀਂ ਦੇਖੋ ਵੀ 7.5 ਕਰੋੜ ਰੁਪਈਆ ਤਾਂ ਘਰੋਂ ਮਿਲਿਆ ਸੀ, ਹੋਰ ਕਾਫੀ ਕੀਮਤੀ ਸਮਾਨ ਜਿਹੜਾ ਗਹਿਣੇ ਵਗੈਰਾ ਹੋਰ ਜਿਹੜਾ ਕਾਫੀ ਕੁਝ ਮਿਲਿਆ ਸੀ। ਤੇ ਚਾਰਜ ਸ਼ੀਟ ਹੁਣ ਤਿਆਰ ਕੀਤੀ ਜਾ ਰਹੀ ਹੈ ਤੇ ਇਹੀ ਦੱਸਿਆ ਜਾ ਰਿਹਾ ਵੀ 15 ਦਸੰਬਰ ਤੋਂ ਪਹਿਲਾਂ ਪਹਿਲਾਂ ਸ਼ਾਇਦ ਜਿਹੜੀ ਚਾਰਜ ਸ਼ੀਟ ਹੈ ਇਹ ਉਹਨਾਂ ਦੇ ਖਿਲਾਫ ਦਾਇਰ ਹੋ ਜਾਵੇ ਜੀ।
ਜੀ, ਇਸ ਦੇ ਨਾਲ ਹੀ ਪੰਜਾਬ ਦੀ ਜੇ ਗੱਲ ਕਰ ਲਈ ਜਾਵੇ, ਹਾਈ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਨੂੰ ਝਾੜ ਜਿਹੜੀ ਪਾਈ ਗਈ ਆ।
ਜੀ
ਉਹਨਾਂ ਨੇ ਕਿਹਾ ਕਿ ਜਿਹੜੇ ਗਰੁੱਪ ਡੀ ਮੁਲਾਜ਼ਮ ਨੇ ਉਹਨਾਂ ਨੂੰ ਨਜ਼ਰ ਅੰਦਾਜ਼ ਕੀਤਾ ਗਿਆ। ਹਾਲਾਂਕਿ ਇਸ ਨੂੰ ਲੈ ਕੇ ਪਹਿਲਾਂ ਵੀ ਗੱਲਬਾਤ ਜਿਹੜੀ ਆ ਚਰਚਾ ਹੋਈ ਸੀਗੀ ਇਸ ਮਾਮਲੇ ਨੂੰ ਲੈ ਕੇ। ਹਾਈ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਨੂੰ ਇਸ ਤੇ ਝਾੜ ਪਾਈ ਗਈ ਆ। ਇਸ ਮਾਮਲੇ ਤੇ ਪੂਰੀ ਸੰਖੇਪ ਦੇ ਵਿੱਚ ਜਾਣਕਾਰੀ ਜਾਣਨਾ ਚਾਹਾਂਗੇ ਕਿ ਆਖਰ ਮਾਮਲਾ ਕੀ ਹੈ।
ਜੀ, ਇੱਕ ਹੈਲਪਰ ਸੀਗੇ, 36 ਸਾਲ ਸੇਵਾ ਨਿਭਾਈ ਉਹਨਾਂ ਨੇ ਸਰਕਾਰੀ, ਦਿਲਬਾਗ ਸਿੰਘ। ਉਹਦੇ ਬਾਰੇ ਉਹਨਾਂ ਨੂੰ ਨਾ ਤਾਂ ਗ੍ਰੈਚੁਇਟੀ ਮਿਲੀ, ਨਾ ਪੈਨਸ਼ਨ ਦਿੱਤੀ ਗਈ, ਨਾ ਕੋਈ ਹੋਰ ਲਾਭ ਦਿੱਤੇ ਗਏ। ਤੇ ਉਹ ਮਾਮਲਾ ਜਿਹੜਾ ਸੁਣਵਾਈ ਵਾਸਤੇ ਆਇਆ ਤਾਂ ਹਾਈ ਕੋਰਟ ਨੇ ਟਿੱਪਣੀ ਜਿਹੜੀ ਕੀਤੀ, ਫੈਸਲੇ ਦੇ ਵਿੱਚ ਟਿੱਪਣੀ ਆਈ ਹੈ ਜੀ, ਇਹ ਬੜੀ ਅਹਿਮ ਹੈ। ਉਹਨਾਂ ਨੇ ਕਿਹਾ ਵੀ ਜਿਹੜੇ ਚੌਥੇ ਦਰਜੇ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਦੂਜੇ ਦਰਜੇ ਦੇ ਨਾਗਰਿਕ ਸਮਝਿਆ ਜਾਂਦਾ, ਉਹਨਾਂ ਨੂੰ ਕੁਝ ਮਤਲਬ ਸਮਝਿਆ ਹੀ ਨਹੀਂ ਜਾਂਦਾ, ਇਹ ਮਤਲਬ ਹੈਗਾ। ਤੇ 50,000 ਰੁਪਏ ਜੁਰਮਾਨਾ ਵੀ ਕੀਤਾ ਜੀ, ਤੇ ਲੀਵ ਇਨਕੈਸ਼ਮੈਂਟ ਵੀ ਨਹੀਂ ਸੀ ਦਿੱਤੀ ਗਈ ਉਸ ਨੂੰ ਮਾਮੂਲੀ ਜਿਹੀ ਗਲਤੀ ਕਰਕੇ। ਤੇ ਹਾਈ ਕੋਰਟ ਨੇ ਇਹ ਵੀ ਕਿਹਾ ਵੀ ਜਿਹੜੇ ਸੇਵਾ ਮੁਕਤ ਮੁਲਾਜ਼ਮ ਹੁੰਦੇ ਨੇ ਉਹ ਤਾਂ ਨਿਰਭਰ ਹੁੰਦੇ ਨੇ ਆਪਣੀਆਂ ਪੈਨਸ਼ਨਾਂ ਵਗੈਰਾ ਤੇ ਹੀ, ਤੇ ਤੁਸੀਂ ਉਹਨਾਂ ਨੂੰ ਕਿਉਂ ਤੰਗ ਕਰਦੇ ਹੋ, ਤੇ ਇਹ ਕੋਈ ਇਨਸਾਫ ਨਹੀਂ ਹੈਗਾ। ਇਹ ਇਸ ਤਰ੍ਹਾਂ ਦੀ ਜਿਹੜੀ ਟਿੱਪਣੀ ਹੈ ਇਹ ਆਉਣ ਵਾਲੇ ਸਮੇਂ ਦੇ ਵਿੱਚ ਮੁਲਾਜ਼ਮਾਂ ਲਈ ਬੜੀ ਲਾਹੇਵੰਦ ਸਿੱਧ ਹੋ ਸਕਦੀ ਹੈ ਜੀ।
ਜੀ ਮਹਿਤਾਬ ਜੀ, ਜੇ ਟਰੰਪ ਦੀ ਗੱਲ ਕਰ ਲਈ ਜਾਵੇ, ਲਗਾਤਾਰ ਟਰੰਪ ਪ੍ਰਸ਼ਾਸਨ ਜਿਹੜੇ ਆ ਫੈਸਲੇ ਲੈ ਰਿਹਾ, ਉਹ ਕਿਤੇ ਨਾ ਕਿਤੇ ਕਈ ਦੇਸ਼ਾਂ ਨੂੰ ਜਿਹੜਾ ਉਸਦਾ ਖਾਮਿਆਜ਼ਾ ਭੁਗਤਣਾ ਪੈ ਰਿਹਾ ਕਿ ਉਸ ਦੇ ਨਾਲ ਕਈ ਦੇਸ਼ਾਂ ਨੂੰ ਨੁਕਸਾਨ ਦੇ ਨਾਲ ਨਾਲ ਅਮਰੀਕਾ ਨੂੰ ਵੀ ਨੁਕਸਾਨ ਜਿਹੜਾ ਹੋ ਰਿਹਾ, ਚਾਹੇ ਉਹ ਮਾਲੀ ਲੈ ਲਈਏ, ਆਰਥਿਕ ਨੁਕਸਾਨ ਵੀ ਬਹੁਤ ਵੱਡਾ ਹੋ ਰਿਹਾ ਇਸ ਦੇ ਨਾਲ।
ਜੀ।
ਤੇ ਜੇ ਟਰੰਪ ਦੇ ਫੈਸਲਿਆਂ ਨੂੰ ਦੇਖਿਆ ਜਾਵੇ ਤਾਂ ਲਗਾਤਾਰ ਅਜਿਹੇ ਫੈਸਲੇ ਲਏ ਜਾ ਰਹੇ ਨੇ ਜਿਸ ਦੇ ਨਾਲ ਆਮ ਲੋਕਾਂ ਨੂੰ, ਭਾਰਤੀਆਂ ਨੂੰ ਵੀ ਇਸ ਦਾ ਜਿਹੜਾ ਖਾਮਿਆਜ਼ਾ ਭੁਗਤਣਾ ਪੈ ਰਿਹਾ, ਖਾਸ ਕਰਕੇ ਭਾਰਤੀਆਂ ਨੂੰ ਤਾਂ ਜ਼ਿਆਦਾ ਹੀ ਮਹਿਤਾਬ ਜੀ ਭੁਗਤਣਾ ਪੈਂਦਾ ਹੈ।
ਜੀ।
ਪਰ ਇਸ ਦੇ ਨਾਲ ਨਾਲ ਜੇ ਹੁਣ ਗੱਲ ਕਰ ਲਈਏ, ਟਰੰਪ ਨੇ ਦੱਖਣੀ ਅਫਰੀਕਾ ਤੇ ਰੋਕ ਲਾ ਦਿੱਤੀ ਹੈ, ਹੋਰ ਦੇਸ਼ਾਂ ਤੇ ਵੀ ਰੋਕ ਲਗਾਈ ਗਈ ਹੈ, ਪਰ ਦੱਖਣੀ ਅਫਰੀਕਾ ਦੇ ਪੂਰੀ ਤਰ੍ਹਾਂ ਪਾਬੰਦੀ ਜਿਹੜੀ ਆ ਲਗਾ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਜਿਹੜੇ ਉੱਥੇ ਲੋਕ ਆ ਰਹੇ ਨੇ ਉਹਨਾਂ ਤੇ ਵੀ ਸਖਤ ਕਾਰਵਾਈ ਜਿਹੜੀ ਆ ਹੋਵੇਗੀ ਤੇ ਉਹਨਾਂ ਦੀ ਜਾਂਚ ਪੜਤਾਲ ਵੀ ਜਿਹੜੀ ਆ ਕੀਤੀ ਜਾਵੇਗੀ। ਅਗਲੇ G20 ਸੰਮੇਲਨ ਦੇ ਲਈ ਵੀ ਵਰਜ ਦਿੱਤਾ ਉਹਨਾਂ ਨੂੰ।
ਹਾਂਜੀ, ਉਹ ਦਰਅਸਲ ਉੱਥੇ ਕੀ ਸੀਗਾ, ਡੱਚ, ਫਰੈਂਚ ਤੇ ਜਰਮਨੀ ਜਿਹੜੇ ਮੂਲ ਦੇ ਲੋਕ ਰਹਿੰਦੇ ਨੇ ਦੱਖਣੀ ਅਫਰੀਕਾ 'ਚ, ਉੱਥੇ ਦੇ ਰਾਸ਼ਟਰਪਤੀ ਨੇ ਸਾਇਰਿਲ ਰਾਮਾਫੋਸਾ, ਤੇ ਉਹ ਤਸ਼ੱਦਦ ਢਾ ਰਹੇ ਨੇ ਉਹਨਾਂ ਜਿਹੜੇ ਗੈਰ ਜਿਹੜੇ ਅਫਰੀਕਨ ਕੰਟਰੀ ਤੋਂ, ਜਿਹੜੇ ਦੂਜੇ ਦੇਸ਼ਾਂ ਤੋਂ ਆਏ ਹੋਏ ਨੇ ਗੋਰੇ ਲੋਕ ਅਸਲ ਦੇ ਵਿੱਚ, ਉਹਨਾਂ ਤੇ ਤਸ਼ੱਦਦ ਢਾਇਆ ਜਾ ਰਿਹਾ।
ਜੀ
ਇਹ ਟਰੰਪ ਦਾ ਦੋਸ਼ ਹੈ। ਉਹਨੇ ਢਾਇਆ ਜਾ ਰਿਹਾ ਕਿ ਨਹੀਂ, ਇਹ ਵੱਖਰੀ ਜਾਂਚ ਦਾ ਵਿਸ਼ਾ ਹੈ। ਇਸ ਕਰਕੇ ਜਿਹੜਾ ਹੈਗਾ ਐਤਕੀਂ ਜੋਹਾਨਸਬਰਗ ਦੇ ਵਿੱਚ ਹੋਇਆ ਸੀ ਜਿਹੜਾ G20 ਸਿਖਰ ਸੰਮੇਲਨ, ਉਹਦੇ ਵਿੱਚ ਟਰੰਪ ਗਏ ਨਹੀਂ ਸੀਗੇ। ਉਹ ਇਸੀ ਕਰਕੇ ਨਹੀਂ ਸੀ ਗਏ ਕਿਉਂਕਿ ਉਹ ਨਾਰਾਜ਼ ਸੀਗੇ। ਹੁਣ ਜਿਹੜਾ 2026 ਦਾ ਜਿਹੜਾ ਹੋਣਾ ਹੈ G20 ਸੰਮੇਲਨ, ਉਹ ਮਿਆਮੀ 'ਚ ਹੋਣਾ, ਫਲੋਰੀਡਾ ਦੇ ਵਿੱਚ। ਫਲੋਰੀਡਾ ਜਿਹੜਾ ਇੱਕ ਅਲੱਗ ਸਟੇਟ ਹੈਗੀ ਹੈ ਜੀ ਅਮਰੀਕਾ ਦੀ।
ਜੀ।
ਤੇ ਤੁਸੀਂ ਜੇ ਗੌਰ ਕਰੋ ਕਦੇ ਖਬਰਾਂ ਦੇ ਉੱਪਰ, ਤਾਂ ਜਿਹੜੇ ਟਰੰਪ ਨੇ, ਜਿਹੜੇ ਰਾਸ਼ਟਰਪਤੀ ਨੇ, ਉਹ ਜ਼ਿਆਦਾਤਰ ਆਪਣੀਆਂ ਛੁੱਟੀਆਂ ਫਲੋਰੀਡਾ 'ਚ ਹੀ, ਮਿਆਮੀ 'ਚ ਹੀ ਬਿਤਾਉਂਦੇ ਨੇ। ਉਹ ਮਿਆਮੀ ਜਿਹੜਾ ਹੈਗਾ ਉਹ ਬਿਲਕੁਲ ਹੀ ਦੱਖਣੀ, ਬਿਲਕੁਲ ਦੱਖਣ ਵਾਲੇ ਪਾਸੇ ਹੈ ਅਮਰੀਕਾ ਦੇ, ਤੇ ਉੱਥੇ ਉਹ ਬਿਲਕੁਲ ਸਮੁੰਦਰ ਦੇ ਕੰਢੇ ਹੈ, ਜਿੱਥੋਂ ਥੋੜ੍ਹੀ ਜਿਹੀ ਦੂਰ ਹੀ ਉੱਥੇ ਕੁਛ 100 ਕਿਲੋਮੀਟਰ ਹੀ ਜਿਹੜਾ ਹੈਗਾ ਕਿਊਬਾ ਆ ਜਾਂਦਾ। ਉਹ ਬੜਾ ਖੂਬਸੂਰਤ ਉਹ ਖਾੜੀ ਹੈ ਕਿਊਬਾ ਦੀ, ਤੇ ਉੱਥੇ ਉਹ ਜਾ ਕੇ ਰਹਿੰਦੇ ਨੇ। ਤੇ ਹੁਣ ਉੱਥੇ ਜਿਹੜਾ ਅਗਲੇ ਸਾਲ ਹੋਣਾ, ਉਹਦਾ ਰੌਲਾ ਪਾਇਆ ਹੋਇਆ ਹੁਣ ਟਰੰਪ ਹੋਰਾਂ ਨੇ ਵੀ ਉੱਥੇ ਜਿਹੜਾ ਹੈਗਾ ਵੀ ਇਹਨੂੰ ਆਉਣ ਨਹੀਂ ਦੇਣਾ ਹੈਗਾ, ਕਿਉਂਕਿ ਨਾ ਹੀ ਉੱਥੇ ਗਏ।
ਜੀ
ਲੇਕਿਨ ਤੁਸੀਂ ਗੌਰ ਕਰਕੇ ਦੇਖੋ ਵੀ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹ ਜੋਹਾਨਸਬਰਗ ਗਏ ਸੀਗੇ, ਤੇ ਉਹ ਜਿੱਥੇ ਰਾਸ਼ਟਰਪਤੀ ਟਰੰਪ ਜਾਂਦੇ ਨੇ ਉੱਥੇ ਕਈ ਵਾਰੀ ਅਵੋਇਡ ਕਰਦੇ ਨੇ ਨਰਿੰਦਰ ਮੋਦੀ। ਕਿਉਂ? ਕਿਉਂਕਿ 64-65 ਵਾਰੀ ਜਿਹੜਾ ਹੈਗਾ ਟਰੰਪ ਕਹਿ ਚੁੱਕੇ ਨੇ ਜੀ ਮੈਂ ਹਿੰਦ ਤੇ ਪਾਕ ਦੀ ਜੰਗ ਰੁਕਵਾਈ ਸੀ, ਤੇ ਮੋਦੀ ਉਹਦਾ ਕੋਈ ਬਹੁਤਾ ਜਵਾਬ ਨਹੀਂ ਦਿੰਦੇ। ਇੱਕ ਦੋ ਵਾਰੀ ਦਿੱਤਾ ਹੈ, ਉਹ ਵੀ ਵਿਦੇਸ਼ ਮੰਤਰਾਲੇ ਨੇ ਦਿੱਤਾ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ ਹੋਈ। ਸਗੋਂ ਪਾਕਿਸਤਾਨ ਦੇ ਜਿਹੜੇ ਫੌਜੀ ਕਮਾਂਡਰ ਸੀਗੇ ਉਹਨਾਂ ਨੇ ਬੇਨਤੀ ਕੀਤੀ ਸੀ ਵੀ ਹੁਣ ਸਾਡਾ ਜਿਹੜਾ ਹੈਗਾ ਇਹ ਸੰਘਰਸ਼ ਰੋਕਿਆ ਜਾਵੇ, ਤੇ ਉਹ ਇਸ ਗੱਲ ਦੀ ਇੱਕ ਦੋ ਵਾਰੀ ਜਿਹੜਾ ਵਿਦੇਸ਼ ਮੰਤਰਾਲਾ, ਭਾਰਤੀ ਵਿਦੇਸ਼ ਮੰਤਰਾਲਾ, ਉਹਨੇ ਇਹ ਗੱਲ ਕਹੀ ਹੈ। ਲੇਕਿਨ ਉਹ ਟਰੰਪ ਉਹਨਾਂ ਦੇ ਮੁਕਾਬਲੇ 63-64 ਵਾਰੀ ਇਹ ਗੱਲ ਕਰ ਚੁੱਕੇ ਨੇ, ਤੇ ਉਸ ਗੱਲ ਤੋਂ ਅਵੋਇਡ ਕਰਨ ਲਈ ਜਿਹੜੇ PM Modi ਨੇ ਉਹ ਇਸ ਵਾਰ ਸਾਹਮਣੇ ਨਹੀਂ ਸੀ ਗਏ।
ਜੀ।
ਜੀ
ਬਿਲਕੁਲ। ਅਗਲੀ ਜੇ ਮੁੱਦੇ ਦੀ ਗੱਲ ਕਰ ਲਈਏ, ਗੁਰਦਾਸਪੁਰ ਦਾ ਮੁੱਦਾ। ਗੁਰਦਾਸਪੁਰ ਦੇ ਸਿਟੀ ਥਾਣਾ ਦੇ ਬਾਹਰ ਜਿਹੜਾ ਇੱਕ ਧਮਾਕਾ ਹੋਇਆ ਸੀਗਾ ਤੇ ਧਮਾਕੇ ਦੇ ਵਿੱਚ ਜ਼ਖਮੀ ਸਪਨਾ ਦੇ ਸਰੀਰ ਦੇ ਵਿੱਚ ਕਹਿੰਦੇ ਆ ਜਿਹੜੇ ਉਹ ਗ੍ਰਨੇਡ ਦੇ ਸ਼ਰਰੇ ਜਿਹੜੇ ਆ ਇਸੇ ਸਰੀਰ ਦੇ ਵਿੱਚ ਹੀ ਰਹਿਣਗੇ, ਇਹ ਕੀ ਹੈ?
ਹਾਂਜੀ ਜੀ, ਇਹ ਮੰਗਲਵਾਰ ਨੂੰ ਧਮਾਕਾ ਹੋਇਆ ਸੀਗਾ ਜੀ ਗੁਰਦਾਸਪੁਰ ਪੁਲਿਸ ਸਟੇਸ਼ਨ ਦੇ ਸਾਹਮਣੇ। ਤੇ ਪਹਿਲਾਂ ਤਾਂ ਪੁਲਿਸ ਨੇ ਲੁਕੋਇਆ, ਇਹ ਲੁਕਾਉਣ ਦੀ ਕੋਸ਼ਿਸ਼ ਕੀਤੀ ਵੀ ਹੋਇਆ ਹੀ ਕੁਛ ਨਹੀਂ ਜੀ, ਸਿਰਫ ਟਾਇਰ ਹੀ ਫਟਿਆ, ਪਰ ਉਹ ਸੀਗਾ ਧਮਾਕਾ ਹੀ ਸੀਗਾ।
ਜੀ ਹੂੰ
ਉਹ ਜਿਹੜਾ ਏਜੰਸੀਆਂ ਨੇ ਪਹਿਲਾਂ ਖਬਰ ਦੇ ਵੀ ਦਿੱਤੀ ਸੀ, ਖਬਰ ਚੱਲ ਵੀ ਗਈ, ਉਹ ਚੈਨਲਾਂ ਤੇ ਵੀ ਚੱਲੀ, ਅਖਬਾਰਾਂ 'ਚ ਵੀ ਆ ਗਈ ਸੀ ਅਗਲੇ ਦਿਨ, ਲੇਕਿਨ FIR ਹਲੇ ਤੱਕ ਜੱਗ ਜ਼ਾਹਰ ਨਹੀਂ ਕੀਤੀ ਗਈ ਜੀ ਉਹਦੀ। ਤੇ ਉੱਥੇ ਤਿੰਨ ਜਣੇ ਜ਼ਖਮੀ ਹੋਏ ਸੀਗੇ, ਉਹਨਾਂ ਵਿੱਚੋਂ ਇੱਕ ਸੀਗੇ
ਜੀ
ਇੱਕ ਸ਼ਰਮਾ, ਰਕੇਸ਼ ਸ਼ਰਮਾ ਜੀ ਹੋਏ ਸੀ। ਇਹ ਰਣਬੀਰ ਆਕਾਸ਼ ਦੀ ਰਿਪੋਰਟ ਹੈ ਜੀ, ਇਹ ਉਹ ਜਿਹੜੀ ਜਿਹਨੂੰ ਅਸੀਂ ਬੇਸ ਬਣਾ ਰਹੇ ਹਾਂ। ਉਹਦੇ ਵਿੱਚ ਰਾਕੇਸ਼ ਸ਼ਰਮਾ, ਉਹਨਾਂ ਦੀ ਅੱਖ ਨੂੰ ਬਹੁਤ ਗੰਭੀਰ ਨੁਕਸਾਨ ਪਹੁੰਚਿਆ ਸੀ। ਉਹਨਾਂ ਦੀ ਪਤਨੀ ਸੀ ਜਿਹੜੀ ਸਪਨਾ ਸ਼ਰਮਾ, ਜਿਹੜੇ ਰਕੇਸ਼ ਸ਼ਰਮਾ ਜੀ ਨੇ ਉਹ ਹੈਗੇ PGI ਦੇ ਵਿੱਚ ਦਾਖਲ, ਲੇਕਿਨ ਜਿਹੜੇ ਸਪਨਾ ਸ਼ਰਮਾ ਨੇ ਉਹ ਗੁਰੂ ਨਾਨਕ ਦੇਵ ਹਸਪਤਾਲ ਅੰਮ੍ਰਿਤਸਰ 'ਚ ਜ਼ੇਰੇ ਇਲਾਜ ਨੇ। ਉਹਨਾਂ ਦੇ ਸਰੀਰ ਦੇ ਵਿੱਚ ਗ੍ਰਨੇਡ ਦੇ ਕਈ ਛਰਰੇ ਵੜੇ ਹੋਏ ਨੇ ਤੇ ਹੁਣ ਡਾਕਟਰਾਂ ਨੇ ਉਹਨਾਂ ਨੂੰ ਸਲਾਹ ਦਿੱਤੀ ਹੈ ਵੀ ਉਹ ਛਰਰੇ ਉਹਨਾਂ ਦੇ ਸਰੀਰ 'ਚ ਹੀ ਰਹਿਣਗੇ। ਹੁਣ ਤੁਸੀਂ ਦੇਖੋ ਵੀ ਜਿਹੜੇ ਘਿਨਾਉਣੇ ਜਿਹੜੇ ਕਿਸਮ ਦੇ ਗੈਂਗਸਟਰ, ਉਹਨਾਂ ਦੇ ਜਿਹੜੇ ਕੀਤੇ ਹੋਏ ਕਾਰਿਆਂ ਦਾ ਨਤੀਜਾ ਜਿਹੜਾ ਆਮ ਜਨਤਾ ਨੂੰ ਕਿੰਨਾ ਔਖਾ ਹੋ ਕੇ ਭੁਗਤਣਾ ਪੈ ਰਿਹਾ ਹੈ।
ਹੂੰ ਜੀ।
ਹੁਣ ਉਹ ਤਾਂ ਕਾਰਵਾਈ ਪਾ ਕੇ ਚਲੇ ਗਏ, ਆਪਣਾ ਦਿਖਾ ਗਏ ਜੀ ਵੀ ਅਸੀਂ ਆਹ ਕਾਰਵਾਈ ਪਾ ਦਿੱਤੀ, ਪਰ ਹੁਣ ਜਿਹੜੇ ਉਹ ਜਿਹੜੀ ਜੋੜੀ ਹੈ ਵਿਚਾਰੀ, ਉਹ ਰਕੇਸ਼ ਸ਼ਰਮਾ ਤੇ ਸਪਨਾ ਸ਼ਰਮਾ, ਉਹ ਉਹਨਾਂ ਨੂੰ ਕਿੰਨਾ ਔਖਾ ਹੋ ਰਿਹਾ। ਪਤੀ ਜਿਹੜਾ ਹੈਗਾ ਚੰਡੀਗੜ੍ਹ ਦੇ ਵਿੱਚ ਜ਼ੇਰੇ ਇਲਾਜ ਹੈ ਤੇ ਪਤਨੀ ਅੰਮ੍ਰਿਤਸਰ ਦੇ ਵਿੱਚ, 250-300 ਕਿਲੋਮੀਟਰ ਦਾ ਫਰਕ ਹੈ ਜੀ, ਤੇ ਦੋਨੇ ਪਰੇਸ਼ਾਨ ਨੇ।
ਜੀ
ਹੁਣ ਡਾਕਟਰਾਂ ਨੇ ਕਿਹਾ ਵੀ ਜੇ ਦੁਬਾਰਾ ਕੋਈ ਪਰੇਸ਼ਾਨੀ ਹੋਈ ਤਾਂ ਅਸੀਂ ਕੱਢ ਦਾਂਗੇ ਸਰੀਰ ਦੇ ਵਿੱਚੋਂ, ਛਰਰੇ ਅੰਦਰ ਹੀ ਰਹਿਣ ਦਿਓ, ਕਿਉਂਕਿ ਬਿਨਾਂ ਮਤਲਬ ਦੀ ਪਰੇਸ਼ਾਨੀ ਹੋਏਗੀ ਜੀ।
ਜੀ, ਬਿਲਕੁਲ।
ਇਹ ਸੀਗਾ ਜੀ।
ਇਸ ਦੇ ਨਾਲ ਹੀ ਜੇ ਆਪਾਂ ਅਗਲੀ ਗੱਲ ਕਰ ਲਈਏ ਤਾਂ ਪੰਜਾਬੀ ਭਾਸ਼ਾ ਨੂੰ ਲੈ ਕੇ, ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਰਹਿੰਦੇ ਤੇ ਪੰਜਾਬ ਤੋਂ ਬਾਹਰ ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਵਸੇ ਹੋਏ ਜਿਹੜੇ ਲੋਕ ਨੇ, ਉਹ ਵੀ ਪੰਜਾਬੀਅਤ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਤੇ ਪੰਜਾਬੀਅਤ ਨੂੰ ਹਮੇਸ਼ਾ ਹੀ ਪ੍ਰਫੁੱਲਿਤ ਕਰਨ ਦੀ ਕੋਸ਼ਿਸ਼ ਕਰਦੇ ਨੇ। ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ, ਭਾਸ਼ਾ ਵਿਭਾਗ ਪੰਜਾਬ ਨੇ ਜਿਹੜਾ ਆ ਪੰਜਾਬੀ ਮਾਹ 2025 ਮਨਾਇਆ।
ਜੀ। ਸਿਮੀ ਜੀ, ਜੇ ਆਪਾਂ ਦੇਖੀਏ ਆਮ ਤੌਰ ਉੱਤੇ ਇਹਨਾਂ ਦੀਆਂ ਖਬਰਾਂ ਨੂੰ ਕਈ ਵਾਰੀ ਨਜ਼ਰਅੰਦਾਜ਼ ਕਰ ਦਿੱਤਾ ਜਾਂਦਾ ਹੈ ਵੀ ਸਾਹਿਤਕ ਖਬਰ ਆ, ਇਹਦਾ ਕੀ ਹੈ, ਸਿਆਸੀ ਬਿਆਨ ਅੱਗੇ ਆ ਜਾਂਦਾ ਹੈ, ਕੋਈ ਕ੍ਰਾਈਮ ਦੀ ਰਿਪੋਰਟ ਅੱਗੇ ਆ ਜਾਂਦੀ ਹੈ, ਲੇਕਿਨ ਅਸੀਂ ਕਈ ਵਾਰੀ ਜਿਹੜੇ ਸਾਹਿਤਕ ਰਿਪੋਰਟਾਂ ਨੇ ਜਾਂ ਸਾਡੀ ਜਿਵੇਂ ਮਾਂ ਬੋਲੀ ਪੰਜਾਬੀ ਹੈ ਉਹਦੇ ਬਾਰੇ ਜੇ ਕੋਈ ਰਿਪੋਰਟ ਆਉਂਦੀ ਹੈ ਤਾਂ ਅਸੀਂ ਉਹ ਅੱਜ ਕੱਲ੍ਹ ਜਿਹੜੀ ਹੈਗੀ ਹੈ ਇੱਕ ਟ੍ਰੈਂਡਿੰਗ ਦੇ ਵਿੱਚ ਜਦੋਂ ਜਾਂਦੇ ਹਾਂ ਆਪਾਂ ਤਾਂ ਉਹ ਰਿਪੋਰਟਾਂ ਨੂੰ ਬਹੁਤੀ ਥਾਂ ਨਹੀਂ ਮਿਲ ਪਾਉਂਦੀ।
ਹੂੰ
ਇਹ ਲੇਕਿਨ ਖਬਰ ਥੋੜ੍ਹੀ ਜਿਹੀ ਅਲੱਗ ਕਿਸਮ ਦੀ ਹੈਗੀ ਹੈ ਜੀ।
ਹੂੰ
ਇਹਦੇ ਵਿੱਚ ਇਹ ਹੈਗਾ, ਭਾਸ਼ਾ ਵਿਭਾਗ ਦੇ ਡਾਇਰੈਕਟਰ ਨੇ ਜੀ ਜਸਵੰਤ ਸਿੰਘ ਜ਼ਫਰ, ਉਹਨਾਂ ਦੀ ਅਗਵਾਈ ਹੇਠ ਇਹ ਜਿਹੜਾ ਸਾਰਾ ਸੀ ਮਾਹ ਮਨਾਇਆ ਗਿਆ, ਮਹੀਨਾ ਮਨਾਇਆ ਗਿਆ ਪੂਰਾ। ਇਹਦੇ ਵਿੱਚ ਮੁੱਖ ਮਹਿਮਾਨ ਹਿੰਦੀ ਸਾਹਿਤਕਾਰ ਮਾਧਵ ਕੌਸ਼ਿਕ ਸੀਗੇ ਜੀ ਤੇ ਪ੍ਰਧਾਨਗੀ ਡਾਕਟਰ ਨਰਿੰਦਰ ਸਿੰਘ ਕਪੂਰ ਹੋਰਾਂ ਨੇ ਕੀਤੀ। ਤੇ ਭਾਸ਼ਾ ਸੰਚਾਰ ਦਾ ਮਾਧਿਅਮ ਹੈ, ਭਾਸ਼ਾਵਾਂ ਦਾ ਆਪਸ 'ਚ ਕੋਈ ਟਕਰਾਅ ਨਹੀਂ ਹੁੰਦਾ, ਇਹ ਜਸਵੰਤ ਜ਼ਫਰ ਜੀ ਨੇ ਕਿਹਾ ਕਿ ਸਗੋਂ ਉਹਨਾਂ ਵਿੱਚ ਆਪਸੀ ਸਹਿਯੋਗ ਤੇ ਸਹਿ ਹੋਂਦ ਹੁੰਦੀ ਹੈ। ਮਤਲਬ ਵੀ ਤੁਸੀਂ ਭਾਸ਼ਾਵਾਂ ਪਿੱਛੇ ਲੜੀ ਜਾਂਦੇ ਹੋ, ਇਹ ਭਾਸ਼ਾਵਾਂ ਤਾਂ ਆਪਸ ਦੇ ਵਿੱਚ ਮਿਲ ਕੇ ਚੱਲਦੀਆਂ ਨੇ। ਹੁਣ ਤੁਸੀਂ ਦੇਖੋ ਸਾਡੀ ਪੰਜਾਬੀ ਭਾਸ਼ਾ ਦੇ ਵਿੱਚ ਕਿੰਨੇ ਸ਼ਬਦ ਅੰਗਰੇਜ਼ੀ ਦੇ ਆ ਜਾਂਦੇ ਨੇ, ਉਰਦੂ, ਅਰਬੀ, ਫਾਰਸੀ ਦੇ ਆ ਜਾਂਦੇ ਆ, ਭਾਸ਼ਾਵਾਂ 'ਚ ਤਾਂ ਕਦੇ ਟਕਰਾਅ ਨਹੀਂ ਹੁੰਦਾ।
ਹੂੰ ਜੀ
ਅੰਗਰੇਜ਼ੀ ਦੇ ਵਿੱਚ ਕਈ ਅੱਖਰ ਆ ਗਏ ਨੇ, ਜਿਵੇਂ ਪੰਡਿਤ ਸ਼ਬਦ ਹੈ ਅੰਗਰੇਜ਼ੀ ਦੇ ਵਿੱਚ, ਉਹ ਪੰਡਿਤ ਸ਼ਬਦ ਅਪਣਾ ਲਿਆ ਗਿਆ।
ਜੀ।
ਜਿਵੇਂ ਕੌਟ ਹੈ, COT ਕੌਟ, ਉਹਨੂੰ ਹਿੰਦੀ 'ਚ ਆਪਾਂ ਖਾਟ ਕਹਿੰਦੇ ਹਾਂ, ਤੇ ਕੌਟ ਜਿਹੜਾ ਸ਼ਬਦ ਹੈ ਦੇਖੋ ਉਹ ਅੰਗਰੇਜ਼ੀ ਦਾ ਸ਼ਬਦ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਸ਼ਬਦ ਨੇ ਜਿਹੜੇ ਹੁਣ ਅੰਗਰੇਜ਼ੀ ਦੇ ਵਿੱਚ ਵੀ ਪੰਜਾਬੀ ਹਿੰਦੀ ਦੇ ਜਿਹੜੇ ਨੇ ਇਸਤੇਮਾਲ ਕੀਤੇ ਜਾਣ ਲੱਗ ਪਏ ਨੇ।
ਹੂੰ ਜੀ
ਤੇ ਡਾਕਟਰ ਕਪੂਰ ਨੇ ਇੱਥੇ ਇਸ ਕਿਹਾ ਕਿ ਲੇਖਕਾਂ ਨੂੰ ਜਿਹੜਾ ਹੈ ਮਨੁੱਖੀ ਭਾਵਨਾਵਾਂ ਦੇ ਪ੍ਰਗਟਾਵੇ ਨੂੰ ਜਾਣਨਾ ਤੇ ਸਮਝਣਾ ਚਾਹੀਦਾ ਹੈ। ਜੇ ਉਹ ਸਮਝਣਗੇ ਮਨੁੱਖੀ ਭਾਵਨਾਵਾਂ ਨੂੰ ਤਾਂ ਤੁਸੀਂ ਜਿਹੜੇ ਹੈਗੇ ਆ ਇੱਕ ਵਿਸ਼ਵ ਪੱਧਰੀ ਜਿਹੜਾ ਸਾਹਿਤ ਰਚ ਸਕਦੇ ਹੋ ਜੀ।
ਜੀ।
ਜੀ
ਇਸ ਦੇ ਨਾਲ ਹੀ ਅਗਲੀ ਖਬਰ ਦੇ ਵੱਲ ਜਿਹੜਾ ਰੁਖ ਆਪਾਂ ਕਰ ਰਹੇ ਹਾਂ, ਮੁੱਦੇ ਦੇ ਵੱਲ, ਉਹ ਮੁੱਦਾ ਇੱਕ ਅਹਿਮ ਮੁੱਦਾ ਹੈ ਕਿਉਂਕਿ ਉਸ ਨੂੰ ਲੈ ਕੇ ਅਕਸਰ ਹੀ ਸਵਾਲ ਜਿਹੜੇ ਆ ਚੁੱਕੇ ਜਾਂਦੇ ਨੇ। ਦਰਅਸਲ ਜੇ ਸੜਕ ਹਾਦਸਿਆਂ ਦੀ ਗੱਲ ਕਰ ਲਈ ਜਾਵੇ ਮਹਿਤਾਬ ਜੀ, ਸੜਕ ਹਾਦਸੇ ਬਹੁਤ ਜ਼ਿਆਦਾ ਹੁੰਦੇ ਨੇ ਕਿਉਂਕਿ ਸੜਕਾਂ ਦਾ ਬੁਰਾ ਹਾਲ ਹੈ ਤੇ ਉਸ ਨੂੰ ਲੈ ਕੇ ਸਮੇਂ-ਸਮੇਂ ਸਿਰ ਜਿਹੜੇ ਆ ਸਵਾਲ ਜਵਾਬ ਵੀ ਚੁੱਕੇ ਜਾਂਦੇ ਨੇ। ਪਿੱਛੇ ਜੇ ਰਾਜਵੀਰ ਜਵੰਦਾ ਦੀ ਮੌਤ ਹੋਈ, ਉਹ ਵੀ ਸੜਕ ਹਾਦਸੇ ਦੇ ਵਿੱਚ ਹੋਈ। ਉਸ ਤੋਂ ਬਾਅਦ ਜਿਹੜਾ ਇਹ ਮੁੱਦਾ ਕਾਫੀ ਜ਼ਿਆਦਾ ਚੁੱਕਿਆ ਗਿਆ ਸੀਗਾ ਕਿ ਅਸੀਂ ਟੈਕਸ ਦੇ ਰਹੇ ਹਾਂ ਆਪਣੀ ਜੇਬਾਂ ਦੇ ਵਿੱਚੋਂ, ਅਸੀਂ ਆਪਣੀ ਕਮਾਈ ਦੇ ਵਿੱਚੋਂ ਟੈਕਸ ਦਿੰਨੇ ਆ, ਪਰ ਸੜਕਾਂ ਜਿਹੜੀਆਂ ਨੇ ਉਹ ਸਹੀ ਨਹੀਂ ਹੁੰਦੀਆਂ, ਪਰ ਉਸ ਦੇ ਨਾਲ ਵੱਡੇ ਹਾਦਸੇ ਵਾਪਰਦੇ ਨੇ, ਘਰਾਂ ਦੇ ਚਿਰਾਗ ਬੁਝ ਜਾਂਦੇ ਨੇ, ਕਈ ਮੌਤਾਂ ਜਿਹੜੀਆਂ ਹੋ ਜਾਂਦੀਆਂ ਨੇ। ਕਈ ਤਾਂ ਇਹੋ ਜਿਹੀਆਂ ਵੀ ਹੁੰਦੀਆਂ ਨੇ, ਸੜਕ ਹਾਦਸਾ ਹੁੰਦਾ ਸਾਡੇ ਤੱਕ ਪਹੁੰਚਦਾ ਨਹੀਂ, ਸਾਨੂੰ ਪਤਾ ਵੀ ਨਹੀਂ ਹੁੰਦਾ, ਘਰ ਦਾ ਚਿਰਾਗ ਬੁਝ ਜਾਂਦਾ, ਉੱਜੜ ਜਾਂਦਾ। ਕਈ ਵਾਰ ਤਾਂ ਕੱਲਾ ਕੱਲਾ ਹੀ ਪੁੱਤ ਕਿਸੇ ਦਾ ਹੁੰਦਾ ਜਾਂ ਫਿਰ ਪੂਰੇ ਦਾ ਪੂਰਾ ਪਰਿਵਾਰ ਉਸ ਤੇ ਹੀ ਨਿਰਭਰ ਹੁੰਦਾ, ਤਾਂ ਪੂਰਾ ਜਿਹੜਾ ਕਹਿ ਸਕਦੇ ਹਾਂ ਕਿ ਪੂਰੇ ਦਾ ਪੂਰਾ ਪਰਿਵਾਰ ਜਿਹੜਾ ਉੱਜੜ ਜਾਂਦਾ। ਅਤੇ ਇਸ ਦੇ ਨਾਲ ਹੀ ਸੰਬੰਧਿਤ ਇਹ ਗੱਲ ਜਿਹੜੀ ਹੈਗੀ ਆ, ਸੜਕ ਹਾਦਸਿਆਂ ਦੇ 3300 ਜਿਹੜੇ ਨੇ ਕਲੇਮ ਹਜੇ ਤੱਕ ਮੁਲਤਵੀ ਪਏ ਨੇ, ਨਾ ਲੋਕਾਂ ਨੂੰ ਜਾਣਕਾਰੀ ਹੈ ਤੇ ਨਾ ਹੀ ਵਿਭਾਗ ਜਿਹੜਾ ਉਹ ਜਾਗਰੂਕ ਕਰਦਾ ਇਸ ਚੀਜ਼ ਨੂੰ ਲੈ ਕੇ।
ਜੀ, ਹੁਣ ਇਹ ਵਿਭਾਗ ਨੇ ਹੁਣ ਜਿਹੜਾ ਹੈਗਾ ਹੁਣ ਇਹ ਜਾਗਰੂਕਤਾ ਮੁਹਿੰਮ ਸ਼ੁਰੂ ਕੀਤੀ ਹੈ ਜੀ।
ਜੀ।
ਜਿਹੜੀ ਖਬਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਉਹ ਇਹੀ ਹੈ।
ਹੂੰ
ਉਹਦੇ 'ਚ ਇਹ ਦੱਸਿਆ ਜਾ ਰਿਹਾ, ਜਿਹੜੀ ਸਰਕਾਰ ਹੁਣ ਦੱਸ ਰਹੀ ਹੈ ਵੀ ਜੇ ਕਿਸੇ ਦੀ ਜਾਨ ਚਲੀ ਜਾਂਦੀ ਹੈ, ਅਸੀਂ ਨਹੀਂ ਕਹਿੰਦੇ ਕਿਸੇ ਦੀ ਜਾਨ ਜਾਵੇ, ਪਰ ਜੇ ਕਿਸੇ ਦੀ ਜਾਨ ਚਲੀ ਜਾਂਦੀ ਹੈ ਸੜਕ ਹਾਦਸੇ 'ਚ ਤਾਂ ਜਿਹੜੀ ਉਸ ਨੂੰ ਮੁੱਢਲੀ ਸਹਾਇਤਾ ਦੇ ਵਜੋਂ ਸਰਕਾਰੀ ਤੌਰ ਉੱਤੇ 2 ਲੱਖ ਰੁਪਏ ਜਿਹੜਾ ਹੈਗਾ ਮੁਆਵਜ਼ਾ ਦਿੱਤਾ ਜਾਂਦਾ ਜੀ, ਤੇ ਜ਼ਖਮੀ ਨੂੰ 50,000 ਰੁਪਏ ਦਿੱਤੇ ਜਾਂਦੇ ਆ, ਜਿਹੜੇ ਮਿਲਣੇ ਹੀ ਮਿਲਣੇ ਹੁੰਦੇ ਨੇ, ਚਾਹੇ ਗਲਤੀ ਕਿਸੇ ਦੀ ਵੀ ਹੋਵੇ।
ਜੀ
ਤੇ ਉਹਦੇ ਵਿੱਚ ਇਹ ਸਾਲ 2002 ਤੋਂ ਇਹ ਯੋਜਨਾ ਲਾਗੂ ਹੈ, ਪਰ ਲੋਕਾਂ ਨੂੰ ਪਤਾ ਨਹੀਂ ਹੈਗਾ, ਇਸੇ ਕਰਕੇ ਇਹ 3300 ਕਲੇਮ ਜਿਹੜੇ ਨੇ ਡੈਫਰ ਪਏ ਨੇ ਜੀ। ਤੇ ਜਾਗਰੂਕਤਾ ਲਈ ਦਸੰਬਰ ਮਹੀਨੇ ਦੌਰਾਨ ਪੰਜਾਬ ਦੇ 8 ਜ਼ਿਲ੍ਹਿਆਂ ਦੇ ਵਿੱਚ ਇਹ ਮੁਹਿੰਮ ਚਲਾਉਣੀ ਹੈ ਜੀ, ਤੇ ਇਹਦੇ ਜਿੱਥੇ ਚੱਲੇਗੀ ਮੁਹਿੰਮ ਉਹਦੇ ਨਾਲ ਦੇ ਜ਼ਿਲ੍ਹੇ ਵੀ ਉੱਥੋਂ ਕਵਰ ਹੋਣਗੇ ਜੀ।
ਜੀ ਹੂੰ
ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਇਹ ਦਾਅਵਾ ਕੀਤਾ ਹੈ ਵੀ ਮਾਰਚ 2026 ਤੱਕ ਇਹ ਸਾਰੇ ਜਿਹੜੇ ਮਾਮਲੇ ਜਿਹੜੇ ਨੇ ਬਕਾਇਆ ਪਏ ਨੇ ਉਹ ਸੈਟਲ ਕਰ ਦਿੱਤੇ ਜਾਣਗੇ। ਹੁਣ ਜਿਹੜਾ 1 ਦਸੰਬਰ ਨੂੰ ਜਿਹੜਾ ਕੈਂਪ ਜਿਹੜਾ ਹੈਗਾ ਉਹ ਮੋਹਾਲੀ ਤੋਂ ਸ਼ੁਰੂ ਹੋ ਰਿਹਾ, ਉਹ ਨਾਲ ਦੇ ਜਿਹੜੇ ਜ਼ਿਲ੍ਹੇ ਨੇ ਨਵਾਂ ਸ਼ਹਿਰ ਤੇ ਫਤਿਹਗੜ੍ਹ ਸਾਹਿਬ, ਇੱਥੇ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਬਰਾਬਰ ਤਿੰਨੇ ਜ਼ਿਲ੍ਹਿਆਂ 'ਚ ਜਾਗਰੂਕ ਕੀਤਾ ਜਾਏਗਾ। 2 ਦਸੰਬਰ ਨੂੰ ਫਿਰੋਜ਼ਪੁਰ, ਫਾਜ਼ਿਲਕਾ ਤੇ ਫਰੀਦਕੋਟ, 3 ਦਸੰਬਰ ਨੂੰ ਬਠਿੰਡਾ, ਮਾਨਸਾ, ਸ਼੍ਰੀ ਮੁਕਤਸਰ ਸਾਹਿਬ, 9 ਦਸੰਬਰ ਨੂੰ ਤਰਨਤਾਰਨ ਤੇ ਅੰਮ੍ਰਿਤਸਰ, 10 ਦਸੰਬਰ ਨੂੰ ਗੁਰਦਾਸਪੁਰ, ਪਠਾਨਕੋਟ, 16 ਨੂੰ ਪਟਿਆਲਾ, ਮਲੇਰਕੋਟਲਾ, ਸੰਗਰੂਰ ਤੇ ਬਰਨਾਲਾ ਜੀ, 19 ਨੂੰ ਲੁਧਿਆਣਾ ਤੇ ਮੋਗਾ ਤੇ 24 ਦਸੰਬਰ ਨੂੰ ਲਾਸਟ ਜਿਹੜਾ ਹੈਗਾ ਜਲੰਧਰ, ਹੁਸ਼ਿਆਰਪੁਰ ਤੇ ਕਪੂਰਥਲਾ 'ਚ ਇਹ ਜਾਗਰੂਕਤਾ ਕੈਂਪ ਲੱਗਣਗੇ ਜੀ। ਇਹ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਹੋਣੀ ਚਾਹੀਦੀ ਹੈ ਜੀ।
ਜੀ, ਇਸ ਦੇ ਨਾਲ ਹੀ ਪਾਕਿਸਤਾਨੀ ਕੈਦੀ ਜਿਹੜੇ ਆ ਉਹ 30 ਸਾਲਾਂ ਬਾਅਦ ਆਪਣੇ ਵਤਨ ਪਰਤੇ ਨੇ, ਕਿਉਂਕਿ ਦੇਖੋ ਕਈ ਵਾਰ ਅਜਿਹਾ ਹੁੰਦਾ ਹੈ ਕਿ ਕੋਈ ਜਿਹੜਾ ਕੈਦੀ ਹੁੰਦਾ ਆਪਣੇ ਦੇਸ਼ ਤੋਂ ਕਿਸੇ ਹੋਰ ਦੇਸ਼ ਦੇ ਵਿੱਚ ਕੈਦ ਹੁੰਦਾ, ਕਈ ਕਈ ਸਾਲਾਂ ਬਾਅਦ, 40-40 ਸਾਲ ਵੀ ਕਈ ਵਾਰ ਲੱਗ ਜਾਂਦੇ ਆ ਉਸ ਨੂੰ ਆਪਣੇ ਵਤਨ ਪਰਤਣ ਦੇ ਲਈ। ਤਾਂ ਹੁਣ ਪਾਕਿਸਤਾਨੀ ਕੈਦੀ ਜਿਹੜੇ 30 ਸਾਲ ਬਾਅਦ ਆਪਣੇ ਵਤਨ ਪਰਤੇ ਨੇ।
ਜੀ, ਤਿੰਨ ਕੈਦੀ ਜਿਹੜੇ ਰਿਹਾ ਕੀਤੇ ਗਏ ਨੇ 30 ਸਾਲਾਂ ਬਾਅਦ, 3 ਦਹਾਕਿਆਂ ਬਾਅਦ ਉਹਨਾਂ ਨੂੰ ਰਿਹਾ ਕੀਤਾ ਗਿਆ। ਤੇ ਇਸ ਖਬਰ ਨੂੰ ਜਿਹੜਾ ਹੈਗਾ ਤੁਹਾਨੂੰ ਦੱਸਣ ਦਾ ਇੱਕ ਮਕਸਦ ਹੈਗਾ, ਮੈਂ ਤੁਹਾਨੂੰ ਹੁਣੀ ਦੱਸਦਾ। ਇਹਦੇ 'ਚ ਮੁਹੰਮਦ ਇਕਬਾਲ ਨਾਂ ਦਾ ਹੈਗਾ, ਉਹ 18 ਸਾਲ ਦੀ ਉਮਰ 'ਚ 10 ਕਿਲੋ ਹੈਰੋਇਨ ਸਣੇ ਗੁਰਦਾਸਪੁਰ 'ਚ ਫੜਿਆ ਗਿਆ ਸੀ, ਹੈਗਾ ਪਾਕਿਸਤਾਨੀ ਨਾਗਰਿਕ ਉਹ।
ਜੀ
ਤੇ ਉਹਨੇ ਹੁਣ ਜਿਹੜਾ ਬਿਆਨ ਦਿੱਤਾ ਜਾਂਦੇ ਵਕਤ ਉੱਥੇ ਬਾਰਡਰ ਦੇ ਉੱਪਰ, ਵਾਹਗਾ ਬਾਰਡਰ ਤੇ, ਉਹਨੇ ਕਿਹਾ ਮੇਰੇ ਵਾਸਤੇ ਈਦ ਵਰਗਾ ਦਿਨ ਹੈ ਤੇ ਮੇਰੀਆਂ ਗਲਤੀਆਂ ਤੇ ਲਾਲਚ ਨੇ ਮੈਨੂੰ ਇਸ ਮੁਕਾਮ ਤੇ ਪਹੁੰਚਾਇਆ। ਤੇ ਇਹ ਜਿਹੜੀਆਂ ਗੱਲਾਂ ਨੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਕਿ ਇਸ ਰਸਤੇ ਨਾ ਜਾਇਓ। ਹੁਣ ਉਹ ਦੇਖੋ, ਉਸ ਦੀ ਗ੍ਰਿਫਤਾਰੀ ਤੋਂ ਬਾਅਦ ਉਹਦੀ ਪਤਨੀ ਵੀ ਛੱਡ ਕੇ ਚਲੀ ਗਈ, ਘਰ ਬਰਬਾਦ ਹੋ ਗਿਆ। 30 ਸਾਲ ਕਹਿਣ ਦੀ ਗੱਲ ਹੈ, ਉਦੋਂ 18 ਸਾਲ ਦਾ ਸੀ, ਹੁਣ 48 ਸਾਲ ਦਾ ਹੋ ਗਿਆ, ਹੁਣ ਬਿਲਕੁਲ ਬੇਕਾਰ ਹੈਗਾ, ਉਹਦੇ ਮਾਪੇ ਵੀ ਹੈ ਨਹੀਂ, ਹੁਣ ਕਿਹਨੇ ਪੁੱਛਣਾ ਉਸ ਨੂੰ। ਤੇ ਇਹ ਜਿਹੜੇ ਨਵੇਂ ਜਿਹੜੇ ਗੈਂਗਸਟਰ ਬਣਦੇ ਨੇ ਸ਼ੌਕ ਸ਼ੌਕ ਦੇ ਵਿੱਚ ਹੀ ਵੀ ਸਾਡੇ ਕੋਲੇ ਪਿਸਤੌਲ ਹੋਊਗੀ, ਲੋਕ ਡਰਨਗੇ, ਨਸ਼ੇ ਸਾਨੂੰ ਵਾਧੂ ਮਿਲਣਗੇ ਤੇ ਐਸ਼ ਹੋਊਗੀ, ਗੱਡੀਆਂ 'ਚ ਫਿਰਾਂਗੇ। ਉਹ ਸਿਰਫ ਇਹਨਾਂ ਗੱਲਾਂ ਕਰਕੇ ਜਿਹੜੇ ਹੈਗੇ ਆ ਉਹ ਬੇਰੁਜ਼ਗਾਰ ਜਿਹੜੇ ਕੁਝ ਨੌਜਵਾਨ ਨੇ ਉਹ ਗੈਂਗਸਟਰ ਬਣਦੇ ਆ। ਤੇ ਉਹਨਾਂ ਲਈ ਇਹ ਸੁਨੇਹਾ ਹੈ, ਦੇਖੋ ਅੰਤ ਤਾਂ ਮਾੜਾ ਹੀ ਹੋਣਾ, ਜਿਹੜੀ ਮਾੜੀ ਗੱਲ ਆ ਤਾਂ ਉਹਦਾ ਅੰਤ ਤਾਂ ਮਾੜਾ ਹੀ ਹੋਣਾ। ਤੇ ਉਹ ਜਿਹੜੀ ਚੀਜ਼ ਹੈ ਹੁਣ ਇਹਨਾਂ ਪਾਕਿਸਤਾਨੀਆਂ ਤੋਂ ਜੇ ਸਿੱਖ ਲਈਏ, ਤੇ ਦੂਜੇ ਇੱਕ ਮੁਹੰਮਦ ਰਮਜ਼ਾਨ ਸੀ, ਨਾਲ ਉਹਦੇ ਇੱਕ ਹੋਰ ਵਿਅਕਤੀ ਸੀ ਜਿਹਦੀ ਸ਼ਨਾਖਤ ਨਹੀਂ ਹੋ ਸਕੀ ਸਾਡੇ ਇੱਥੇ ਸਟੂਡੀਓ ਵਿੱਚ ਆਉਣ ਤੱਕ। ਉਹਨਾਂ ਨੇ ਵੀ ਇਹੀ ਗੱਲਾਂ ਦੁਹਰਾਈਆਂ ਨੇ ਵੀ ਸਾਡੇ ਤੋਂ ਇਹ ਗਲਤੀਆਂ ਹੋਈਆਂ ਨੇ ਜੀ।
ਜੀ, ਇਸ ਦੇ ਨਾਲ ਹੀ ਗੱਲ ਜਿਹੜੀ ਅਗਲੇ ਮੁੱਦੇ ਦੀ ਕਰ ਲੈਂਦੇ ਆ ਮਹਿਤਾਬ ਜੀ, ਜਬਰ ਜਨਾਹ ਦੇ ਮਾਮਲੇ ਕਈ ਵਾਰ ਬਹੁਤ ਲੰਮੇ ਪੈ ਜਾਂਦੇ ਨੇ ਤੇ ਸਰ ਜਿਹੜੇ ਪਰਿਵਾਰ ਨੇ ਉਹ ਇਨਸਾਫ ਲੈਣ ਦੇ ਲਈ ਲੰਮਾ ਸਮਾਂ ਉਡੀਕ ਕਰਦੇ ਨੇ ਤੇ ਕਈ ਵਾਰ ਉਹਨਾਂ ਦੇ ਜ਼ਖਮ ਜਿਹੜੇ ਨੇ ਉਹ ਅੱਲੇ ਰਹਿੰਦੇ ਨੇ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਪਰ ਇਨਸਾਫ ਮਿਲਣ ਨੂੰ ਬਹੁਤ ਲੰਮਾ ਸਮਾਂ ਜਿਹੜਾ ਉਹ ਲੱਗ ਜਾਂਦਾ ਹੈ। ਤੇ 2010 ਦੇ ਜਬਰ ਜਨਾਹ ਦੇ ਕਤਲ ਮਾਮਲੇ ਦੇ ਵਿੱਚ ਦੋਸ਼ੀ ਨੂੰ ਉਮਰ ਕੈਦ ਹੋਈ ਹੈ। MBA ਦੀ ਵਿਦਿਆਰਥਣ ਸੀਗੀ ਜਿਸ ਦਾ ਜਿਹੜਾ ਇਹ ਜਿਸ ਦੇ ਨਾਲ ਇਹ ਜਬਰ ਜਨਾਹ ਕੀਤਾ ਗਿਆ ਸੀ, ਮਾੜੀ ਹਰਕਤ ਕੀਤੀ ਗਈ ਸੀ।
ਜੀ, ਇਹ 30 ਜਨਵਰੀ 2010 ਦੀ ਗੱਲ ਹੈ ਜੀ, 15 ਸਾਲ ਪੁਰਾਣੇ ਮਾਮਲੇ 'ਚ ਸ਼ੁੱਕਰਵਾਰ ਨੂੰ ਫੈਸਲਾ ਆਇਆ ਜੀ। ਇਹ ਚੰਡੀਗੜ੍ਹ ਦੀ ਅਦਾਲਤ ਨੇ, ਇੱਕ ਜਿਹੜੀ ਸਥਾਨਕ ਅਦਾਲਤ ਸੀ ਉਸ ਨੇ ਫੈਸਲਾ ਦਿੱਤਾ ਹੈ। ਤੇ ਉਹ ਇੰਗਲਿਸ਼ ਸਪੀਕਿੰਗ ਕੋਰਸ ਕਰਨ ਨਿਕਲੀ ਸੀ ਘਰੋਂ, ਫੇਰ ਘਰ ਨਹੀਂ ਪਰਤ ਸਕੀ ਜੀ ਉਹ। ਤੇ ਉਹਦੇ ਨਾਲ ਜਬਰ ਜਨਾਹ ਕਰਕੇ ਤੇ ਉਸ ਦਾ ਬਾਅਦ ਚ ਕਤਲ ਕਰ ਦਿੱਤਾ ਗਿਆ। ਤੇ ਟੈਕਸੀ ਡਰਾਈਵਰ ਸੀਗਾ ਜੀ ਉਹ, ਮੋਨੂ ਮੋਨੂ ਨਾਂ ਸੀਗਾ, ਉਸ ਨੂੰ ਫਾਂਸੀ ਦੀ ਸਜ਼ਾ ਮੰਗੀ ਸੀਗੀ ਜਿਹੜੇ ਪੀੜਤ ਸੀਗੇ ਪਰਿਵਾਰ ਦੇ ਵਕੀਲ ਨੇ, ਲੇਕਿਨ ਉਹ ਦਿੱਤੀ ਨਹੀਂ ਕਿਉਂਕਿ ਦਲੀਲਾਂ ਦੇ ਵਿੱਚ ਪਤਾ ਨਹੀਂ ਕਿੱਦਾਂ ਦਾ ਹੋਇਆ ਹੋਣਾ ਉੱਥੇ ਸਿਸਟਮ, ਤੇ ਉਮਰ ਕੈਦ ਦੀ ਸਜ਼ਾ ਹੋ ਗਈ।
ਜੀ
ਤੇ ਲੇਕਿਨ ਇਹ ਜ਼ਰੂਰ ਅਦਾਲਤ ਨੇ ਕਿਹਾ ਵੀ ਇਹੋ ਜਿਹੇ ਬੰਦੇ ਨੂੰ ਤਰਸ ਨਹੀਂ ਕਰਨਾ ਚਾਹੀਦਾ। ਉਹਨੇ ਵਕੀਲ ਨੇ ਕੀ ਕਿਹਾ ਸੀਗਾ? ਉਹਦੇ ਵਕੀਲ ਨੇ, ਦੋਸ਼ੀ ਦੇ ਨੇ, ਉਹਨੇ ਵਕੀਲ ਨੇ ਇਹ ਕਿਹਾ ਸੀ ਵੀ ਇਹਦੀ ਮਾਂ ਦੀ ਦੇਖਭਾਲ ਲਈ ਕੋਈ ਹੈ ਨਹੀਂ ਤੇ ਕਿਰਪਾ ਕਰਕੇ ਵੀ ਇਹਨੂੰ ਥੋੜਾ ਜਿਹਾ ਲੀਨੀਅੰਸੀ ਰੱਖੀ ਜਾਵੇ, ਥੋੜੀ ਇਹਨੂੰ ਰਾਹਤ ਦਿੱਤੀ ਜਾਵੇ। ਲੇਕਿਨ ਅਦਾਲਤ ਨੇ ਕਿਹਾ ਵੀ ਨਹੀਂ, ਇਹ ਮੁਮਕਿਨ ਨਹੀਂ ਹੈਗਾ ਜੀ।
ਜੀ ਮਹਿਤਾਬ ਜੀ, ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਗੱਲਾਂ ਤਾਂ ਹੋਰ ਵੀ ਕਰਨੀਆਂ ਸੀ, ਬਹੁਤ ਸਾਰੇ ਮੁੱਦੇ ਅਜਿਹੇ ਨੇ ਜੋ ਆਮ ਲੋਕਾਂ ਦੇ ਨਾਲ ਜੁੜੇ ਨੇ, ਉਹਨਾਂ ਦੀ ਜਾਣਕਾਰੀ ਉਹਨਾਂ ਤੱਕ ਪਹੁੰਚਣੀ ਜ਼ਰੂਰੀ ਹੈ, ਪਰ ਸਮਾਂ ਜਿਹੜਾ ਇਜਾਜ਼ਤ ਨਹੀਂ ਦੇ ਰਿਹਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ, ਤੁਸੀਂ ਆਪਣੇ ਕੀਮਤੀ ਵਿਚਾਰ ਜਿਹੜੇ ਸਾਡੇ ਨਾਲ ਸਾਂਝੇ ਕੀਤੇ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਤਾਂ ਬਿਲਕੁਲ ਇਸ ਇੱਕ ਮੇਰੀ ਵੀ ਸੁਣੋ ਦੇ ਵਿੱਚ ਹੋਰ ਮੁੱਦੇ ਲੈ ਕੇ ਹਾਜ਼ਰ ਹੋਵਾਂਗੇ। ਮੈਨੂੰ ਲੱਗਦਾ ਹੈ ਕਿ ਅਸੀਂ ਕੋਸ਼ਿਸ਼ ਕਰਦੇ ਹਾਂ ਤੁਹਾਡੀ ਹਰ ਗੱਲ ਦਾ ਜਵਾਬ ਦੇਣ ਦੇ ਲਈ ਤੇ ਤੁਹਾਨੂੰ ਤੱਥਾਂ ਦੇ ਆਧਾਰ ਤੇ ਜਾਣਕਾਰੀ ਦੇਣ ਦੇ ਲਈ। ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਹਾਜ਼ਰ ਹੋਵਾਂਗੇ, ਇਸੇ ਪ੍ਰੋਗਰਾਮ ਦੇ ਵਿੱਚ ਹੋਰ ਮੁੱਦੇ ਲੈ ਕੇ ਹਾਜ਼ਰ ਹੋਵਾਂਗੇ, ਅਪਡੇਟਸ ਲੈ ਕੇ ਹਾਜ਼ਰ ਹੋਵਾਂਗੇ, ਪਰ ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।